ਕਿ ਸੈਕਟਰ 11 ਚੰਡੀਗੜ੍ਹ ਦੇ ਵਿੱਚ ਇੱਕ ਵਿਚਾਰਾ ਫੌਜੀ ਆਪਣੇ ਪੁੱਤ ਨੂੰ ਮਿਲਣ ਆਉਂਦਾ ਹੈ, ਉਸ ਨਾਲ ਤਸ਼ੱਦਦ ਪੁਲਿਸ ਕਰਦੀ ਹੈ ਤੇ ਕੁੱਟਮਾਰ ਕਰਦੀ ਹੈ, ਨੰਗਾ ਕਰਕੇ ਬਕਾਇਦਾ ਉਹਦੀ ਵੀਡੀਓ ਬਣਾਈ ਜਾਂਦੀ ਹੈ। ਇਹ ਪੂਰੇ ਮਾਮਲਾ ਕੀ ਹੈ, ਇਹ ਵੀ ਦੱਸੋ ਤੇ ਨਾਲ ਹੀ ਜਿਸ ਤਰੀਕੇ ਨਾਲ ਤਸ਼ੱਦਦ ਹੋਈ ਹੈ, ਉਸ ਦੇ ਵੀ ਚਰਚੇ ਅੱਜ ਅਖਬਾਰਾਂ ਦੀਆਂ ਸੁਰਖੀਆਂ ਬਣੀਆਂ ਨੇ।
ਦੇਖੋ, ਸਭ ਤੋਂ ਵੱਡੀ ਗੱਲ ਹੈ, ਹਿੰਦੁਸਤਾਨ ਦੀ ਕੋਈ ਵੀ ਪੁਲਿਸ ਹੋਵੇ, ਚਾਹੇ ਉਹ ਪੰਜਾਬ ਦੀ ਹੈ, ਚਾਹੇ ਹਰਿਆਣੇ ਦੀ, ਚਾਹੇ ਚੰਡੀਗੜ੍ਹ ਦੀ ਹੈ, ਚਾਹੇ ਦਿੱਲੀ ਦੀ ਹੈ, ਚਾਹੇ ਬਿਹਾਰ ਦੀ ਹੈ, ਚਾਹੇ ਯੂਪੀ ਦੀ, ਸਾਨੂੰ ਕੋਈ ਨਾ ਕੋਈ ਇਹਨਾਂ ਦੇ ਵਹਿਸ਼ੀਆਨੇ ਜਿਹੜੀਆਂ ਮਸਲਾ ਹੁੰਦਾ ਨਾ, ਵਧੀਕੀਆਂ, ਉਹ ਆ ਹੀ ਜਾਂਦਾ ਸਾਹਮਣੇ, ਕੋਈ ਨਾ ਕੋਈ ਕੇਸ ਆ ਜਾਂਦਾ। ਹੁਣ ਜਿਹੜੇ ਸਾਡੇ ਫੌਜੀ ਨੇ, ਉਹ ਸਰਹੱਦਾਂ ਤੇ, ਜੇ ਅੱਜ ਅਸੀਂ ਮਹਿਫੂਜ਼ ਹਾਂ, ਜੇ ਅਸੀਂ 65 ਦੀ ਲੜਾਈ ਜਿੱਤੀ, 71 ਦੀ ਲੜਾਈ ਜਿੱਤੀ, ਕਾਰਗਿਲ ਦੀ ਲੜਾਈ ਜਿੱਤੀ, ਜਾਂ ਅੱਜ ਵੀ ਐਕਸਟਰਨਲ ਤੇ ਜਿਹੜੀਆਂ ਇੰਟਰਨਲ ਜਿਹੜੀਆਂ ਲੜਾਈਆਂ ਸੀ, ਉਹਨਾਂ ਕਰਕੇ ਮਹਿਫੂਜ਼ ਹਾਂ, ਜਿੱਤ ਰਹੇ ਨਾ, ਉਹ ਸਾਡੇ ਫੌਜੀਆਂ ਕਰਕੇ ਆ। ਤੇ ਸਾਡੀਆਂ ਪੁਲਿਸ ਕਰਤੂਤਾਂ ਇਹ ਨੇ ਕਿ ਫੌਜੀਆਂ ਨੂੰ ਬੁਲਾ ਕੇ ਉਹਨਾਂ ਨੂੰ ਨੰਗਾ ਕਰਦੇ ਨੇ, ਉਹਨਾਂ ਦੀਆਂ ਵੀਡੀਓ ਬਣਾਉਂਦੇ ਨੇ, ਉਹਨਾਂ ਦੀਆਂ ਪੱਗਾਂ ਲਾਹੁੰਦੇ ਨੇ। ਇਹ ਚੰਡੀਗੜ੍ਹ ਪੁਲਿਸ ਦੀ ਕਰਤੂਤ ਆ, ਕਿਉਂਕਿ ਉਹ ਜਿਹੜਾ ਫੌਜੀ ਆ ਆਰਮੀ ਦੇ ਵਿੱਚ, ਉਹਦਾ ਨਾਇਕ ਰੈਂਕ ਆ ਤੇ ਉਹਦਾ ਨਾਮ ਅਰਵਿੰਦਰ ਸਿੰਘ ਆ। ਅਰਵਿੰਦਰ ਸਿੰਘ ਦੀ ਜਿਹੜੀ ਧਰਮ ਪਤਨੀ, ਉਹ ਚੰਡੀਗੜ੍ਹ ਪੁਲਿਸ 'ਚ ਕਾਂਸਟੇਬਲ ਜਾਂ ਹੈੱਡ ਕਾਂਸਟੇਬਲ ਆ। ਠੀਕ ਆ, ਪਰਿਵਾਰਕ ਝਗੜੇ ਹੋ ਜਾਂਦੇ, ਮੀਆਂ ਬੀਬੀ ਦੇ ਝਗੜੇ ਹੋ ਸਕਦੇ, ਪੁੱਤ ਧੀ ਦੇ, ਪਿਓ ਪੁੱਤ ਦੇ, ਮਾਂ ਪੁੱਤ ਦੇ, ਭੈਣ ਭਰਾ ਦੇ ਝਗੜੇ ਹੁੰਦੇ ਨੇ। ਠੀਕ ਆ, ਉਹ ਪਹੁੰਚ ਜਾਂਦੇ ਥਾਣਿਆਂ ਦੇ ਵਿੱਚ, ਪਰ ਕਿਉਂਕਿ ਉਸੇ ਥਾਣੇ ਦੇ ਵਿੱਚ ਉਹ ਲੇਡੀ ਲੱਗੀ ਆ, ਉਸੇ ਥਾਣੇ ਦੇ ਵਿੱਚ ਉਹਨੂੰ ਕੁਟਾਇਆ ਜਾਂਦਾ, ਪੱਗ ਲੁਹਾਈ ਜਾਂਦੀ, ਨੰਗਾ ਕੀਤਾ, ਵੀਡੀਓ ਬਣਦਾ। ਪਹਿਲੀ ਗੱਲ ਤੇ ਉਹਦੀ ਵਾਈਫ ਵਾਸਤੇ ਬੜੀ ਮਾੜੀ ਗੱਲ ਆ। ਦੂਜਾ ਉਸ SHO ਜਿਹੜਾ ਮਲਕੀਤ ਸਿੰਘ ਆ, ਜਾਂ ਉੱਥੇ ਜਿਹੜਾ ਹੋਰ ਹੌਲਦਾਰ, ਉਹਨਾਂ ਵਾਸਤੇ ਬੜੀ ਮੰਗ ਆ ਵੀ ਘੱਟੋ ਘੱਟ ਇੱਕ ਫੌਜੀ ਦੇ ਨਾਲ ਤੁਸੀਂ ਇਹ ਕੁਝ ਕਰੋਗੇ, ਉਹਨੂੰ ਜਲੀਲ ਕਰੋਗੇ, ਤੁਹਾਨੂੰ ਸ਼ਰਮ ਨਹੀਂ ਆਈ ਹੈਗੀ ਇਸ ਮਸਲੇ ਦੇ ਵਿੱਚ? ਤੁਸੀਂ ਤੇ ਇੱਥੇ ਚੌੜੇ ਹੋਏ ਤੁਰੇ ਫਿਰਦੇ, ਜਾ ਕੇ ਦੇਖੋ ਸਿਆਚਨ ਦੇ ਵਿੱਚ, ਅਰੁਣਾਚਲ ਪ੍ਰਦੇਸ਼ ਦੇਖੋ ਜਾ ਕੇ, ਗਲਵਾਨ ਦੀ ਘਾਟੀ ਦੇ, ਤੁਹਾਨੂੰ ਪਤਾ ਲੱਗ ਜਾਏ ਨੌਕਰੀ ਕਿਵੇਂ ਹੁੰਦੀ। ਇੱਥੇ ਤਾਂ ਤੁਸੀਂ ਲੋਕਾਂ ਦੇ ਨਾਲ ਕੁੱਟਮਾਰ ਤੋਂ ਇਲਾਵਾ ਤੁਹਾਨੂੰ ਹੋਰ ਕੰਮ ਨਹੀਂ ਆਉਂਦਾ ਹੈਗਾ। ਕਰਕੇ ਇੱਕ ਦਿਨ ਰਹਿ ਕੇ ਤੇ ਆਓ, ਤੁਹਾਨੂੰ ਪਤਾ ਲੱਗ ਜੇ ਮਾਈਨਸ ਡਿਗਰੀ ਦੇ ਵਿੱਚ ਜਾ ਕੇ ਸਿਆਚਨ ਦੇ ਵਿੱਚ ਤੁਹਾਨੂੰ ਪਤਾ ਲੱਗ ਜੇ ਵੀ ਕਿਵੇਂ ਕੰਮ ਕੀਤਾ ਜਾਂਦਾ, ਕਿਵੇਂ ਦੇਸ਼ ਦੀ ਸੇਵਾ ਕੀਤੀ। ਇੱਥੇ ਤਾਂ ਤੁਸੀਂ ਸਵਾਹ ਦੇਸ਼ ਦੀ ਸੇਵਾ ਕਰਦੇ। ਔਰ ਹੈਰਾਨੀ ਤੇ ਚੰਡੀਗੜ੍ਹ ਪੁਲਿਸ ਦੇ DGP ਔਰ SSP ਦੇ ਹੁੰਦੀ ਆ। ਇਹੋ ਜਿਹੇ ਤੁਹਾਨੂੰ DGP, SSP, ਤੁਹਾਨੂੰ ਥੋੜ੍ਹਾ ਜਿਹਾ ਲਿਹਾਜ਼ ਤੇ ਹੋਣਾ ਚਾਹੀਦਾ, ਕੋਈ ਕਾਨੂੰਨ ਵੀ ਤੇ ਹੁੰਦਾ ਨਾ। ਤੁਸੀਂ ਸਮਝਦੇ ਕਿ ਮੈਂ SSP ਲੱਗ ਗਿਆ, ਮੈਂ DGP ਲੱਗ ਗਿਆ ਤੇ ਮੈਂ ਹੀ ਕਾਨੂੰਨ ਆ, ਤੁਹਾਡੇ ਤੋਂ ਉੱਪਰ ਕੋਈ ਨਹੀਂ ਹੈਗਾ। ਔਰ ਇੱਕ ਫੌਜੀ ਵਿਚਾਰਾ ਸ਼ਿਕਾਇਤ ਦਿੰਦਾ ਉਹ ਥਾਣੇ ਦੇ ਖਿਲਾਫ, SHO ਦੇ ਖਿਲਾਫ। SSP ਇੱਕ ਜਿਹੜੀ ਉਹ ਕੰਵਰਜੀਤ ਕੌਰ ਹੈ, DGP ਜਿਹੜੇ ਹੈਗੇ ਨੇ ਉਹ ਰਾਜੀਵ ਰੰਜਨ ਸਾਹਿਬ ਕੁਛ ਉਹਨਾਂ ਦਾ ਨਾਮ ਆ, ਉਹ ਉਸੇ ਥਾਣੇ ਨੂੰ ਹੀ ਕੰਪਲੀਟ ਜਾਂਚ ਦਿੰਦੇ। ਇਹ ਦੇਖੋ ਕਿੱਡੀ ਹੈਰਾਨੀ ਵਾਲੀ ਗੱਲ ਹੈ, ਜਿਹੜੇ ਦੋਸ਼ੀ ਹੋਣ ਤੇ ਦੋਸ਼ੀ ਕਿਵੇਂ ਜਾਂਚ ਕਰ ਸਕਦੇ? ਤੁਸੀਂ ਉਸ ਇਲਾਕੇ ਦੇ SHO ਨੂੰ ਕਹਿ ਤਾ ਤੇ SHO ਦੇ ਤੇ ਥਾਣੇ ਦੇ ਵਿੱਚ ਇਹ ਉਹਦੇ ਨਾਲ ਕਰਤੂਤ ਕੀਤੀ ਗਈ ਆ, ਉਹਨੂੰ ਵਿਚਾਰੇ ਨੂੰ ਨੰਗਾ ਕੀਤਾ, ਵੀਡੀਓ ਬਣਾਈ ਗਈ ਆ। ਤੇ ਜਿਹੜਾ ਬੰਦਾ ਖੁਦ ਦੋਸ਼ੀ ਹੋਵੇ, ਉਹ ਕਿਵੇਂ ਇਨਸਾਫ ਦੇ ਦੂਗਾ? ਔਰ ਹੈਰਾਨੀ SSP ਔਰ DGP ਤੇ ਵੀ ਜਾਂਦੀ ਹੈਗੀ, ਉਹ ਵਿਚਾਰੇ ਕੋਲ ਆਪਸ਼ਨ ਕੀ ਰਹਿ ਗਈ ਹੈ? ਅੱਛਾ, ਉਹਦਾ ਜਿਹੜਾ ਕਮਾਂਡਡ ਆਫੀਸਰ ਆ, ਕਿਉਂਕਿ ਉਹਦੀ ਬਠਿੰਡੇ ਪੋਸਟਿੰਗ ਆ, ਉਹ ਚਿੱਠੀ ਲਿਖਦੇ ਨੇ ਕਿ ਮੇਰੇ ਜਵਾਨ ਦੇ ਨਾਲ ਤੁਹਾਡੇ SHO ਜਾਂ ਤੁਹਾਡੀ ਪੁਲਿਸ ਨੇ ਆਹ ਕੁਝ ਮਾੜਾ ਕੀਤਾ ਹੈਗਾ।
ਉਹ ਵੀ ਇੱਕ ਕਮਾਂਡਡ ਆਫੀਸਰ ਵੀ ਬਹੁਤ ਵੱਡਾ ਰੈਂਕ ਹੁੰਦਾ, ਐਸਐਸਪੀ ਤੋਂ ਬਰਾਬਰ ਦਾ ਰੈਂਕ ਹੋਏਗਾ, ਕਿਉਂਕਿ ਸਾਡੀ ਜਿਹੜੀ ਬਠਿੰਡਾ ਕੰਟੋਨਮੈਂਟ ਏਰੀਆ ਬਹੁਤ ਵੱਡੀ ਆ, ਇੰਡੀਆ ਦੀ ਸਭ ਤੋਂ ਕੰਟੋਨਮੈਂਟ ਏਰੀਆ ਉਹ। ਉਹਦਾ ਇੱਕ ਕਮਾਂਡੈਂਟ ਆਫੀਸਰ ਅਗਰ ਲਿਖਦਾ ਚਿੱਠੀ ਵੀ ਤੁਸੀਂ ਤੁਹਾਡੀ ਕਾਰਵਾਈ ਕਰੋ, ਉਹ ਫਿਰ ਉਸੇ ਥਾਣੇ ਨੂੰ ਦਿੱਤੀ ਜਾਂਦੀ ਹੈ। ਫਿਰ ਉਹ ਪੀੜਤ ਵਿਚਾਰਾ ਜਿਹੜਾ ਨਾਇਕ arvinder singh, ਉਹ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਂਦੇ। ਹੁਣ ਉਸ ਮਸਲੇ ਦੇ ਵਿੱਚ ਹਾਈ ਕੋਰਟ dgp ਨੂੰ ਤਲਬ ਕਰ ਲੈਂਦੀ ਆ ਕਿ ਮੈਨੂੰ ਇਹ ਦੱਸਿਆ ਜਾਵੇ ਕਿਵੇਂ ਉਹਨੂੰ ਜਲੀਲ ਕੀਤਾ, ਕਿਵੇਂ ਉਹਦੀ ਪੱਗ ਉਤਾਰੀ ਗਈ, ਕਿਵੇਂ ਉਹਨੂੰ ਕੁੱਟਿਆ ਮਾਰਿਆ, ਕਿਵੇਂ ਉਹਨੂੰ ਵੀਡੀਓ। ਉਹਨਾਂ ਕਿਹਾ ਕਿ ਅਗਲੀ ਹੀਅਰਿੰਗ 'ਚ ਉਹ ਵੀਡੀਓ ਵੀ ਲੈ ਕੇ ਆਣੀ ਹੈਗੀ ਆ। ਹੁਣ ਪਤਾ ਲੱਗੂਗਾ ਉਹ SHO ਨੂੰ ਜਾਂ ਜਿਹਨਾਂ ਕੁੱਟਿਆ ਮਾਰਿਆ ਜਾਂ ਜਿਨ੍ਹਾਂ ਨੇ ਕਾਰਵਾਈ ਨਹੀਂ ਕੀਤੀ ਹੈਗੀ। ਮੈਨੂੰ ਲੱਗਾ ਜੀ ਅਗਰ ਦੇਸ਼ ਦੇ ਵਿੱਚ ਅਦਾਲਤਾਂ ਨਾ ਹੋਣ, ਹਾਈ ਕੋਰਟ ਸੁਪਰੀਮ ਕੋਰਟ ਨਾ, ਤੇ ਇੱਥੇ ਪੁਲਿਸ ਵਾਲੇ ਰੋਜ਼ ਹੀ ਲੋਕਾਂ ਨੂੰ ਦੇ ਨਾਲ ਅਜਿਹੀਆਂ ਕੁੱਟਮਾਰ ਵਧੀਕੀਆਂ ਕਰਨ। ਮੈਨੂੰ ਲੱਗਦਾ ਕਿ ਇਸ ਮਸਲੇ ਦੇ ਵਿੱਚ ਫੌਜੀ ਨੂੰ ਇਨਸਾਫ ਮਿਲਣਾ ਚਾਹੀਦਾ। ਜੇ ਸਾਡੇ ਫੌਜੀ ਜਿਹੜੇ ਸਾਡੇ ਵਾਸਤੇ ਮਹਿਫੂਜ਼ ਇੰਡੀਆ ਦੇ ਬਾਡੀਗਾਰਡ ਨੇ, ਜੇ ਉਹਨਾਂ ਦੇ ਨਾਲ ਹੀ ਸਾਡੀ ਪੁਲਿਸ ਧੱਕੇਸ਼ਾਹੀ ਕਰੂਗੀ ਤੇ ਲੋਕ ਫੌਜ 'ਚ ਥੋੜ੍ਹਾ ਭਰਤੀ ਹੋਣਗੇ, ਉਹ ਕਹਿਣਗੇ ਦਫਾ ਕਰੋ, ਅਸੀਂ ਕੀ ਕਰਨਾ ਹੈ। ਜੇ ਸਾਡੇ ਦੇਸ਼ ਸਾਨੂੰ ਇਨਸਾਫ ਨਹੀਂ ਦੇ ਸਕਦਾ, ਸਾਡੇ ਅਧਿਕਾਰੀ ਸਾਨੂੰ ਇਨਸਾਫ ਨਹੀਂ ਦੇ ਸਕਦੇ, ਸਾਡੀਆਂ ਅਦਾਲਤਾਂ ਸਾਨੂੰ ਇਨਸਾਫ ਨਹੀਂ ਦੇ ਸਕਦੇ, ਤੇ ਅਸੀਂ ਇੰਡੀਆ ਦਾ ਠੇਕਾ ਲਿਆ ਫਿਰ? ਫਿਰ ਇੱਦਾਂ ਕਿਉਂ? ਇਹ ਮੈਸੇਜ ਬੜਾ ਗਲਤ ਜਾਂਦਾ। ਤੇ ਮੈਨੂੰ ਲੱਗਦਾ ਇਸ ਮਸਲੇ 'ਚ ਜਿਹੜੇ ਜ਼ਿੰਮੇਵਾਰ ਲੋਕ ਨੇ ਉਹਨਾਂ ਨੂੰ ਤੁਰੰਤ ਡਿਸਮਿਸ ਕਰ ਦੇਣਾ ਚਾਹੀਦਾ। ਔਰ ਸਭ ਤੋਂ ਵੱਡੀ ਗੱਲ, ਇਸ ਮਸਲੇ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਨੋਟਿਸ ਲੈਣਾ ਚਾਹੀਦਾ, ਕਿਉਂਕਿ ਇੱਕ ਸਿੱਖ, ਇੱਕ ਫੌਜੀ, ਉਹਦੀ ਪੱਗ ਉਤਾਰੀ ਗਈ ਆ, ਵੀਡੀਓ ਬਣਾਈ ਗਈ ਆ, ਔਰ ਅਕਾਲ ਤਖਤ ਸਾਹਿਬ ਨੂੰ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਨੋਟਿਸ ਲੈਣਾ ਚਾਹੀਦਾ ਕਿ ਆਖਰ ਇੱਕ ਫੌਜੀ ਦੇ ਨਾਲ ਕਿਵੇਂ ਕੀਤਾ ਗਿਆ, ਕਿਉਂਕਿ ਪੱਗ ਇੱਕ ਦੇਸ਼ ਦੀ ਇੱਜ਼ਤ ਆ, ਇੱਕ ਧਰਮ ਦੇ ਨਾਲ ਸੰਬੰਧ ਰੱਖਦੀ ਹੈਗੀ ਆ, ਔਰ ਇੱਕ ਸਾਡਾ ਫੌਜੀ ਸਾਡੇ ਵਾਸਤੇ ਸੁਪਰੀਮ ਆ, ਤੇ ਤੁਸੀਂ ਉਹਦੇ ਨਾਲ ਅਗਰ ਪੁਲਿਸ ਚੰਡੀਗੜ੍ਹ ਵਧੀਕੀ ਕਰੋ, ਠੀਕ ਆ, ਮੀਆਂ ਬੀਬੀ ਦੀ ਝਗੜਾ ਹੈਗਾ, ਤੁਸੀਂ ਉਹਨਾਂ ਦੀ ਕਾਉਂਸਲਿੰਗ ਕਰੋ, ਤੁਸੀਂ ਉਹ ਕੇਸ ਵੂਮਨ ਸੈੱਲ 'ਚ ਭੇਜ ਦਿਓ, ਉੱਥੇ ਆਪੇ ਉਹਨਾਂ ਦੀ ਕਾਉਂਸਲਿੰਗ ਹੋਵੇ, ਪਰਿਵਾਰ ਇਕੱਠਾ ਬੈਠ ਜੇ। ਤੇ ਜੇ ਹੁਣ ਤੁਸੀਂ ਘਰ ਤੋੜਨ ਵਾਲਾ ਕਰ ਦਿੱਤਾ ਹੈਗਾ, ਹੁਣ ਜਿਸ ਬੰਦੇ ਦੀ ਉਸ ਦੀ ਔਰਤ ਦੇ ਸਾਹਮਣੇ ਪੱਗ ਉਤਾਰੀ ਗਈ ਹੋਵੇ, ਉਹਨੇ ਉਤਰਾਈ ਹੋਵੇ, ਉਹਨੂੰ ਨੰਗਾ ਕੀਤਾ ਹੋਵੇ, ਵੀਡੀਓ ਬਣੇ, ਉਹ ਰਿਸ਼ਤਾ ਨਿਭ ਜੂਗਾ? ਕਦੀ ਵੀ ਨਹੀਂ ਹੁੰਦਾ। ਤੇ ਚੰਡੀਗੜ੍ਹ ਪੁਲਿਸ ਦਾ ਕੰਮ ਹੈ, ਲਿਖਿਆ ਹੁੰਦਾ ਜਿਪਸੀਆਂ ਦੇ ਨਾ, "We are care for you." ਇੱਥੇ ਤੂੰ ਕੇਅਰ ਥੋੜ੍ਹਾ ਕਰਦੇ, ਇੱਥੇ ਤੇ ਕੁੱਟਦੇ ਹੋ, ਮਾਰਦੇ ਹੋ। ਤੇ ਚੰਡੀਗੜ੍ਹ ਦੇ dgp ਸਾਹਿਬ ਨੂੰ ਚਾਹੀਦਾ ਉਹ ਜਿਹੜੀਆਂ ਜਿਪਸੀਆਂ ਦੇ ਤੇ ਥਾਣੇ ਦੇ ਬਾਹਰ ਲਿਖਿਆ ਨਾ "We are care of you", ਉਹ ਜਿਹੜੇ ਸਲੋਗਨ ਹਟਾ ਦੇਣੇ ਚਾਹੀਦੇ ਆ ਕਿ ਇੱਥੇ ਲਿਖ ਦਿਓ ਕਿ ਪੱਗਾਂ ਉਤਾਰੀਆਂ ਜਾਂਦੀਆਂ ਨੇ, ਨੰਗੇ ਕਰਕੇ ਕੁੱਟਿਆ ਜਾਂਦਾ, ਵੀਡੀਓ ਬਣਾਈਆਂ ਜਾਂਦੀਆਂ ਹੈਗੀਆਂ ਨੇ, ਇੱਥੇ ਅਸੀਂ ਜਲੀਲ ਕਰਦੇ ਹਾਂ, ਇਹ ਸਲੋਗਨ ਲਿਖ ਦੇਣੇ ਚਾਹੀਦੇ। ਲੇਕਿਨ ਮੈਨੂੰ ਲੱਗਦਾ ਕਿ ਕੋਰਟ ਹੁਣ dgp ਦੇਖੋ ਕੀ ਕਰਨਗੇ, ਉੱਥੇ ਜਿਹੜੇ ਖਾਨਾ ਪੂਰਤੀ ਕਰਨ ਵਾਸਤੇ ਕੋਈ ਸਿਪਾਹੀ ਨੂੰ, ਹੌਲਦਾਰ ਨੂੰ ਸਸਪੈਂਡ ਕਰ ਦੇਣਗੇ, ਹਫ਼ਤੇ ਕੁ ਬਾਅਦ ਉਹ ਬਹਾਲ ਹੋ ਜਾਊਗਾ। ਪਰ ਜਿਹੜੀ ਉਹ ਜਲੀਲ ਕੀਤਾ ਜਾ, ਮੈਨੂੰ ਲੱਗਦਾ ਘੱਟੋ ਘੱਟ ਜੇ ਕਿਸੇ ਨੂੰ ਇਹਨਾਂ ਨੂੰ ਡਿਸਮਿਸ ਕਰੋਗੇ ਨਾ, ਫਿਰ ਅੱਗੇ ਤੋਂ ਕੋਈ ਹੋਰ ਅਜਿਹਾ ਕਾਰਨਾਮਾ ਨਹੀਂ ਕਰੂਗਾ।
ਵਿਚਾਰਾ ਉਹ ਤਾਂ ਰੋ ਰੋ ਕੇ ਦੱਸ ਰਿਹਾ ਸੀ, ਮੈਂ ਤਾਂ ਆਪਣੇ ਪੁੱਤ ਨੂੰ ਮਿਲਣ ਜਾਣਾ ਹੈ ਤੇ ਮੈਨੂੰ ਪੁੱਤ ਨੂੰ ਮਿਲਣ ਕਰਕੇ ਮੇਰੇ ਨਾਲ ਐਡੀ ਵੱਡੀ ਘਟਨਾ ਵਾਪਰ ਗਈ, ਪੁੱਤ ਨੂੰ ਤਾਂ ਕੀ ਮਿਲਣਾ ਹੈ, ਆਪਣੀ ਇੱਜ਼ਤ ਚਲੇ ਗਈ, ਤੇ ਨਾਲ ਹੀ ਜਦੋਂ ਮੈਂ ਥਾਣੇ ਤੋਂ ਬਾਹਰ ਗਿਆ ਤਾਂ ਉਸ ਵੇਲੇ ਵੀ ਮੈਨੂੰ ਕੱਪੜੇ ਜਿਹੜੇ ਹੈ ਮਿਲੇ ਨਹੀਂ।
ਉਹ ਸਭ ਤੋਂ ਵੱਡੀ ਗੱਲ ਤੇ ਉਸ ਔਰਤ ਵਾਸਤੇ ਨਾ ਕਿ ਤੂੰ ਜੇ ਤੁਹਾਡੀ ਆਪਸ ਵਿਗੜੀ ਤੇ ਤੂੰ ਇਸ ਹੱਦ ਤੱਕ ਆ ਗਏ ਨਾ। ਹੁਣ ਸਵਾਲ ਹੈ ਕਿ ਇਹੋ ਅਗਰ ਫੌਜੀ ਕਰਦਾ, ਜੇ ਫੌਜੀ ਆਪਣੀ ਘਰਵਾਲੀ ਨੇ ਕਰਦਾ ਤੇ ਪੂਰੇ ਇੰਡੀਆ ਨੇ ਖੜਾ ਹੋਣਾ ਕਿ ਔਰਤਾਂ ਤੇ ਅਤਿਆਚਾਰ ਹੋ ਗਿਆ। ਆਹ ਔਰਤ ਨੇ ਇੱਕ ਨੇ ਅਤਿਆਚਾਰ ਕੀਤਾ ਹੈਗਾ ਔਰ ਮੈਨੂੰ ਲੱਗਦਾ ਕਿ ਉਹਨੂੰ ਘੱਟੋ ਘੱਟ ਆਪਣੀ ਵਰਦੀ ਜਿਹੜੀ ਨੇ ਉਹ ਉਹਨੂੰ ਨਹੀਂ ਕਰਨਾ ਚਾਹੀਦਾ। ਇੱਕ ਹੁੰਦਾ ਰਿਸ਼ਤਾ ਜੋੜਨਾ ਤੇ ਇੱਕ ਹੁੰਦਾ ਰਿਸ਼ਤਾ ਤੋੜਨਾ। ਤੁਸੀਂ ਤੋੜਨ ਵਾਲੀ ਗੱਲ ਕੀਤੀ, ਤੁਸੀਂ ਉਹਦੇ ਨਾਲ ਰਿਸ਼ਤਾ ਨਿਭਾਉਣਾ ਨਹੀਂ ਹੈਗਾ ਤੇ ਘੱਟੋ ਘੱਟ ਉਹਦਾ ਤੇ ਇੰਨੀ ਕੁ ਜ਼ਿੰਮੇਵਾਰੀ ਬਣਦੀ ਨਾ ਕਿ ਉਹ ਪੁੱਤ ਨੂੰ ਆ ਕੇ ਮਿਲ ਲੇ। ਤੇ ਦੂਜਾ ਤੁਸੀਂ ਪੁਲਿਸ ਵਾਲਿਆਂ ਨਾਲ ਮਿਲ ਕੇ, ਆਪਣੇ ਸਾਥੀਆਂ ਨਾਲ ਮਿਲ ਕੇ ਉਹਨੂੰ ਜਲੀਲ ਕੀਤਾ, ਨੰਗਾ ਕੀਤਾ, ਕੱਪੜੇ ਦਿੱਤੇ। ਮੈਨੂੰ ਲੱਗਦਾ ਕਿ ਉਸ ਔਰਤ ਵਾਸਤੇ ਵੀ ਸ਼ਰਮਨਾਕ ਗੱਲ ਆ ਤੇ ਪੁਲਿਸ, ਚੰਡੀਗੜ੍ਹ ਪੁਲਿਸ ਵਾਸਤੇ ਇਸ ਤੋਂ ਵੱਡੀ ਸ਼ਰਮਸ਼ਾਰ ਗੱਲ ਕੀ ਹੋ ਸਕਦੀ ਆ।